ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਟੈਬੀ ਦੇ ਸੂਟ ਨੇ, ਚਨਾਰ ਦੀ ਟੈਬੀ ਰਹੇਗੀ ਜੀ, ਕੋਈ ਐਸਕੇ ਨਹੀਂ, ਕੋਈ ਏਕੇ ਨਹੀਂ, ਬ੍ਰਾਂਡ ਦਾ ਤੁਹਾਨੂੰ ਜਿਹੜਾ ਹੈਗਾ ਜੀ ਫੈਬਰਿਕ ਮਿਲੇਗਾ। ਬਿਲਕੁਲ ਲਾਈਟ weight ਹੈ ਜੀ, ਤੁਸੀਂ ਇਹਨੂੰ ਫੁੱਲ ਵੈਲ ਦੀ ਲਾਈਨਿੰਗ ਲਾ ਕੇ ਪਾ ਸਕਦੇ ਹੋ ਸੂਟ, ਕੋਈ ਜਮੀ ਪਤਾ ਵੀ ਨਹੀਂ ਲੱਗਦਾ ਵੀ ਇਹ ਸੂਟ ਪਾਇਆ ਹੋਇਆ। ਇੰਨੇ ਹੌਲੇ ਨੇ, ਇੰਨੇ ਲਾਈਟ weight ਨੇ, ਬਹੁਤ ਸੋਹਣੇ ਨਿਊ ਡਿਜ਼ਾਈਨ ਆ ਗਏ ਜੀ, ਨਿਊ ਪ੍ਰਿੰਟ ਆ ਗਏ। ਜਲਦੀ ਜਲਦੀ ਜੋ ਵੀ ਤੁਹਾਨੂੰ ਸੂਟ ਪਸੰਦ ਹੈ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਬਾਕੀ ਦੂਜਾ ਨੰਬਰ ਜੀ, ਇਹਦੇ ਵਿੱਚ ਤੁਹਾਨੂੰ ਚਨਾਰ ਦੀ ਬ੍ਰਾਂਡ ਦੇ ਵਿੱਚ ਇੰਨੇ ਨਾਰਮਲ ਰੇਂਜ ਦੇ ਵਿੱਚ ਕਿਤੋਂ ਵੀ ਸੂਟ ਨਹੀਂ ਮਿਲਣਗੇ, ਹੈ ਨਾ, ਗਰੰਟੀ ਹੈ ਸਾਡੀ। ਫੈਬਰਿਕ ਹੈ ਜਿਹੜੀ ਉਹ ਬਹੁਤ ਵਧੀਆ ਹੋਏਗੀ, ਪਿਓਰ ਵਾਲੀ। ਚਨਾਰ ਦਾ ਬ੍ਰਾਂਡ ਤੁਹਾਨੂੰ ਪਤਾ ਹੈ ਜੀ, ਟੀਸਟਾ ਤੇ ਚਨਾਰ ਸੇਮ ਬ੍ਰਾਂਡ ਨੇ, ਬਰਾਬਰ ਦੇ ਬ੍ਰਾਂਡ ਨੇ ਇਹ ਦੋਨੋਂ। ਕੋਈ ਏਕੇ ਨਹੀਂ ਹੈਗਾ, ਐਸਕੇ ਨਹੀਂ ਹੈਗਾ, ਆਮ ਬ੍ਰਾਂਡ ਨਹੀਂ ਹੈਗਾ ਜੀ ਇਹ ਨਾਰਮਲ। ਚਲੋ ਜੀ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣਾ ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿਹਦੀ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ, ਤੇ ਇੰਸਟਾਗ੍ਰਾਮ ਦੀ ਆਈਡੀ ਹੈ ਜੀ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਉਹਨੂੰ ਵੀ ਤੁਸੀਂ ਫੋਲੋ ਕਰੋ। ਦੂਸਰਾ ਚੈਨਲ ਇਹ ਇਸ ਚੈਨਲ ਤੇ ਆਪਾਂ ਪਾ ਰਹੇ ਹਾਂ ਜੀ ਸੂਟਾਂ ਦੀ ਵੀਡੀਓ ਸਵੇਰੇ ਸੱਤ ਤੋਂ ਲੈ ਕੇ ਛੇ। ਚਲੋ ਜੀ ਕਰ ਦਿਓ ਵੀਡੀਓ ਨੂੰ ਸ਼ੇਅਰ, ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰ ਦਿਓ ਪਲੀਜ਼। ਭੈਣਾਂ ਨੂੰ ਰਿਕੁਐਸਟ ਹੈ ਜੀ, ਸੂਟ ਉਹਨਾਂ ਲਈ ਰੱਖਿਆ ਜਾਊਗਾ ਜਿਹਦੀ ਪਹਿਲਾਂ ਪੇਮੈਂਟ ਆਊ। ਚਲੋ ਜੀ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾ ਸੂਟ ਰਹੇਗਾ ਜੀ ਇਹ ਵਾਲਾ, ਤੇ ਇਹਦਾ ਹੈਗਾ ਜੀ ਪਰਪਲ ਕਲਰ ਹੈ, ਬਹੁਤ ਸੋਹਣਾ। ਢਾਈ ਢਾਈ ਮੀਟਰ ਦੀ ਤੁਹਾਨੂੰ ਕੱਟ ਮਿਲੇਗੀ ਜੀ। ਸਟੈਂਪ ਦਿਖਾ ਕੇ ਦੇਵਾਂਗੇ ਆਪਾਂ। ਦੇਖੋ ਇਹਦੇ ਉੱਪਰ ਦੇਖੋ ਚਨਾਰ ਦੀ ਟੈਬੀ ਦੀ ਸਟੈਂਪ ਲੱਗੀ ਹੋਈ ਹੈ ਜੀ। ਇਹਦੇ ਨਾਲ ਇਸ ਤਰ੍ਹਾਂ ਦੀ ਕਾਟਨ ਸਿਲਕ ਦੀ ਪਰਪਲ ਕਲਰ ਦੀ ਸਲਵਾਰ ਲੱਗੀ ਹੈ। ਇਹਦੇ ਤੁਸੀਂ ਲਾਈਨਿੰਗ ਇਕੱਲੇ ਗੋਡਿਆਂ ਤੇ ਵੀ ਲਾ ਸਕਦੇ ਹੋ, ਜੇ ਤੁਸੀਂ ਸਾਰੇ ਸੂਟ ਤੇ ਲਾਈਕ ਕਰਦੇ ਹੋ ਤਾਂ ਤੁਸੀਂ ਸਾਰੇ ਸੂਟ ਤੇ ਵੀ ਲਾ ਸਕਦੇ ਹੋ। ਬਿਲਕੁਲ ਲਾਈਟ weight suit ਹੈ ਜੀ ਇਹ। ਦੇਖੋ ਜਿਵੇਂ ਹੁਣ ਇਹਦੇ ਵਿੱਚ ਢਾਈ ਮੀਟਰ ਦੀ ਸਲਵਾਰ ਪਈ ਹੋਈ ਹੈ, ਢਾਈ ਮੀਟਰ ਦੀ ਸ਼ਰਟ ਪਈ ਹੋਈ ਹੈ। ਲਓ ਬਿਲਕੁਲ ਲਾਈਟ weight ਹੈ, ਜਮੀ ਵੀ ਹੈਵੀ ਨਹੀਂ ਹੈਗਾ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਹੈ ਜੀ ਸਕਰੀਨਸ਼ਾਟ ਲੈ ਲਓ। ਇੱਕ ਇਹ ਪ੍ਰਿੰਟ ਮਿਲੇਗਾ ਜੀ, ਇਹਦੇ ਵਿੱਚ ਘੱਟੋ ਘੱਟ ਅੱਠ ਤੋਂ ਸੱਤ ਪ੍ਰਿੰਟ ਨੇ, ਜੋ ਵੀ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਦੂਸਰਾ ਪ੍ਰਿੰਟ, ਪ੍ਰਿੰਟ ਇਹਨਾਂ ਦੇ ਇੰਨੇ ਕੁ ਸੋਹਣੇ ਨੇ ਜੀ ਤੇ ਕਲਰ ਵੀ ਇੰਨੇ ਸਰਦਾਰੀ ਨੇ, ਜਿਵੇਂ ਮਰਜ਼ੀ ਤੁਸੀਂ ਸੂਟ ਪਾ ਸਕਦੇ ਹੋ। ਦੇਖੋ ਜੀ ਇਹਦਾ ਹੈਗਾ ਲਾਈਟ ਪਿਸਤਾ ਕਲਰ, ਕੋਈ ਜ਼ਿਆਦਾ ਭੜਕੀਲੇ ਨਹੀਂ ਹੋਣਗੇ, ਕੋਈ ਜ਼ਿਆਦਾ ਐ ਨਹੀਂ ਹੈਗਾ ਵੀ ਲਾਈਟ ਨੇ, ਮੀਡੀਅਮ ਸਰਦਾਰੀ ਕਲਰ ਦੇ ਸੂਟ ਨੇ। ਦੇਖੋ ਜੀ ਇਸ ਤਰ੍ਹਾਂ ਇਹਦੇ ਨਾਲ ਪਿਸਤਾ ਕਲਰ ਦੀ ਰੱਖੀ ਹੈ ਜੀ ਸਲਵਾਰ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਅਠਾਰਾਂ ਸੌ ਰੁਪਏ। ਚਨਾਰ ਦੀ ਬ੍ਰਾਂਡ ਰਹੇਗੀ, ਕੋਈ ਵੀ ਇੰਨਾ ਸਸਤਾ ਸੂਟ ਤੁਹਾਨੂੰ ਪਿਓਰ ਵਾਲੀ ਟੈਬੀ ਦਾ ਕਿਤੋਂ ਨਹੀਂ ਮਿਲੇਗਾ। ਬਾਕੀ ਫੈਬਰਿਕ ਦੀ ਜ਼ਿੰਮੇਵਾਰੀ ਹੈ, ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ ਜੀ ਤੁਹਾਨੂੰ ਪਤਾ ਲੱਗ ਜਾਏਗਾ। ਦੇਖੋ ਆਪਾਂ ਮੈਂ ਪਿਛਲੇ ਵਾਰ ਵੀ ਤੀਹ ਤੋਂ ਪੈਂਤੀ ਸੂਟ ਟੈਬੀ ਦੇ ਸੇਲ ਕੀਤੇ ਨੇ ਜੀ, ਅਸੀਂ ਉਹਦੇ ਵਿੱਚ ਏ ਕੇ ਐਸ ਕੇ ਦਾ ਕੋਈ ਟੈਬੀ ਦੀ ਜਿਹੜੀ ਬ੍ਰਾਂਡ ਹੈ ਸ਼ਾਮਲ ਨਹੀਂ ਕੀਤਾ, ਕੱਲਾ ਚਨਾਰ ਦਾ ਆਪਾਂ ਫੈਬਰਿਕ ਹੈ ਜਿਹੜਾ ਉਹ ਸੇਲ ਕੀਤਾ ਹੈਗਾ। ਚਨਾਰ ਦੀ ਫੈਬਰਿਕ ਬਰਬਰੀ ਦੀ, ਚਨਾਰ ਦਾ ਫੈਬਰਿਕ ਬਰਬਰੀ 'ਚ ਵੀ ਆ ਰਿਹਾ ਜੀ, ਸਾਰੇ ਕੱਪੜੇ ਦੇ ਵਿੱਚ ਆ ਰਿਹਾ। ਬਾਕੀ ਤੁਸੀਂ ਆਪ ਵੀਡੀਓ ਦੇਖਦੇ ਹੋ ਤੁਹਾਨੂੰ ਪਤਾ ਹੀ ਹੈ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ।
ਅਠਾਰਾਂ ਸੌ ਰੁਪਏ ਅੱਜ ਵਾਲੇ ਸੂਟਾਂ ਦਾ ਪ੍ਰਾਈਸ ਰਹੇਗਾ ਜੀ। ਦੇਖੋ, ਕਲਰ ਕੋਈ ਵੀ ਛੱਡਣ ਵਾਲਾ ਨਹੀਂ ਹੈਗਾ ਮੇਰੀਆਂ ਭੈਣਾਂ, ਪਲੀਜ਼ ਦੇਖੋ ਜੀ, ਸਟੈਂਪ ਲੱਗੀ ਤੁਹਾਨੂੰ ਸਾਰੇ ਕੱਪੜੇ ਤੇ ਮਿਲੇਗੀ। ਚਨਾਰ ਦਾ ਬ੍ਰਾਂਡ ਹੈ ਇਹਦੇ ਵਿੱਚ। ਲਓ ਜੀ, ਇਸ ਤਰ੍ਹਾਂ ਦਾ ਇਹਦਾ ਲਾਈਟ ਸਰਦਈ ਜਿਹਾ ਕਲਰ ਹੈ, ਕਿੰਨਾ ਪਿਆਰਾ ਪ੍ਰਿੰਟ ਹੈ ਦੇਖੋ ਜੀ। ਬਿਲਕੁਲ ਸਰਦਾਰੀ ਸੂਟ ਨੇ, ਸਰਦਾਰੀ ਕਲਰ ਨੇ, ਕਲਰ ਦੇਖ ਕੇ ਤਾਂ ਮਨ ਖੁਸ਼ ਹੋ ਜਾਂਦਾ ਹੈ ਨਾ। ਲਓ ਜੀ, ਬਹੁਤ ਪਿਆਰੇ ਪ੍ਰਿੰਟ ਨੇ। ਅਠਾਰਾਂ ਸੌ ਦੇ ਵਿੱਚ ਤੁਹਾਡੇ ਸੂਟ ਹੈ ਜਿਹੜਾ ਘਰ ਤੱਕ ਪਹੁੰਚ ਜਾਏਗਾ ਜੀ। ਪੰਜਾਬ ਦੇ ਵਿੱਚ ਸ਼ਿਪਿੰਗ ਫ੍ਰੀ ਰਹੇਗੀ। ਲਓ, ਪ੍ਰਿੰਟ ਦੇ ਵਿੱਚ ਤੁਹਾਨੂੰ ਇੱਕ ਕਲਰ ਇਹ ਮਿਲ ਜਾਏਗਾ ਪੀਚ ਵਾਲਾ, ਇੱਕ ਇਹਦੇ ਵਿੱਚ ਪਿਸਤਾ ਕਲਰ ਹੈ ਜੀ, ਇੱਕ ਇਹਦੇ ਵਿੱਚ ਪੀਚ ਕਲਰ ਮਿਲੂਗਾ। ਦੇਖੋ, ਲਓ ਜੀ, ਪ੍ਰਾਈਸ ਸੇਮ ਰਹੇਗਾ ਜੀ, ਫੈਬਰਿਕ ਸੇਮ ਰਹੇਗਾ, ਬ੍ਰਾਂਡ ਸੇਮ ਰਹੇਗਾ ਅੱਜ ਵਾਲੇ ਸੂਟਾਂ ਦਾ। ਇਹਦੇ ਵਿੱਚ ਕੋਈ ਵੀ ਹੋਰ ਕੁਆਲਿਟੀ ਐਡ ਨਹੀਂ ਹੋਏਗੀ। ਇੱਕੋ ਫੈਬਰਿਕ ਦੇ, ਇੱਕੋ ਪ੍ਰਾਈਸ ਦੇ ਤੇ ਇੱਕੋ ਬ੍ਰਾਂਡ ਦੇ ਸੂਟ ਐਡ ਨੇ ਜੀ ਇਹਦੇ ਵਿੱਚ। ਜੋ ਵੀ ਤੁਹਾਨੂੰ ਪਸੰਦ ਹੈ, ਇਹਦੇ ਵਿੱਚ ਦੋ ਕਲਰ ਮਿਲ ਜਾਣਗੇ। ਜੋ ਜੋ ਦੋ ਕਲਰ ਨੇ ਆਪਾਂ ਨਾਲ ਹੁੰਦੇ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਇਸ ਤੋਂ ਬਾਅਦ ਆ ਗਿਆ ਜੀ ਇੱਕ ਇਹ ਵਾਲਾ ਫਰੋਜ਼ੀ ਕਲਰ। ਪਹਿਲਾਂ ਇਹ ਜਾਰਜਟ ਦੇ ਵਿੱਚ ਬਹੁਤ ਵਧੀਆ ਆਇਆ ਸੀ ਜੀ, ਉਸ ਤੋਂ ਬਾਅਦ ਇਹ ਆ ਗਿਆ ਬਰਬਰੀ ਦੇ ਵਿੱਚ, ਹੁਣ ਇਹ ਟੈਬੀ ਦੇ ਵਿੱਚ ਵੀ ਆ ਗਿਆ ਜੀ ਪ੍ਰਿੰਟ। ਲਓ, ਇਹਦੇ ਨਾਲ ਇਸ ਤਰ੍ਹਾਂ ਆਪਾਂ ਨੇ ਸਕਿਨ ਕਲਰ ਦੀ ਰੱਖੀ ਹੈ ਜੀ ਸਲਵਾਰ। ਜੇ ਤੁਸੀਂ ਇਹਦੇ ਵਿੱਚ ਫਰੋਜ਼ੀ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਫਰੋਜ਼ੀ ਵੀ ਰੱਖ ਸਕਦੇ ਹੋ। ਜੇ ਤੁਸੀਂ ਐਦਾਂ ਹੀ ਸਕਿਨ ਕਲਰ ਦੀ, ਵੈਸੇ ਜ਼ਿਆਦਾ ਸਕਿਨ ਕਲਰ ਨਾਲ ਹੀ ਲੋ ਸੈੱਟ ਆਏਗਾ ਜੀ। ਪਤਾ ਕੀ, ਇਹਦੇ ਨਾਲ ਆਪਾਂ ਫਰੋਜ਼ੀ ਫਰੋਜ਼ੀ ਕਲਰ ਪਾ ਕੇ ਜਦੋਂ ਆਪਾਂ ਦੁਪੱਟਾ ਟਾਈ ਡਾਈ ਕਰਦੇ ਹਾਂ, ਬਹੁਤ ਸੋਹਣਾ ਸੂਟ ਹੋ ਜਾਂਦਾ, ਬਹੁਤ ਸੋਹਣੀ ਜਿਹੜੀ ਸੂਟ ਦੀ ਹੈ ਲੁੱਕ ਬਣ ਜਾਂਦੀ ਹੈ। ਦੇਖੋ, ਇਸ ਪ੍ਰਿੰਟ ਦੇ ਵਿੱਚ ਤੁਹਾਨੂੰ ਇੱਕੋ ਹੀ ਕਲਰ ਮਿਲੇਗਾ ਜੀ। ਲਓ ਜੀ, ਇਸ ਤੋਂ ਬਾਅਦ ਆ ਗਿਆ, ਅਲੱਗ-ਅਲੱਗ ਪ੍ਰਿੰਟ ਰਹਿ ਗਏ ਸਾਰੇ ਹੁਣ। ਇਸ ਤੋਂ ਬਾਅਦ ਇਹ ਪ੍ਰਿੰਟ ਆ ਗਿਆ ਜੀ ਸਰਦਈ ਕਲਰ। ਥੋੜ੍ਹੇ ਜਿਹੇ ਮੈਨੂੰ ਜ਼ਿਆਦਾ ਡਾਰਕ ਕਲਰ ਨਹੀਂ ਪਸੰਦ। ਅੱਜ ਵਾਲੀ ਵੀਡੀਓ 'ਚ ਮੈਨੂੰ ਲੱਗਦਾ ਸਾਰੇ ਕੋਈ ਲਾਈਟ ਸਰਦਈ ਹੈ, ਕੋਈ ਡਾਰਕ ਸਰਦਈ ਹੈ, ਇਦਾਂ ਦੇ ਕਲਰ ਹੋਏ ਪਏ ਨੇ। ਦੇਖੋ ਜੀ, ਇਹ ਵਾਲਾ ਪ੍ਰਿੰਟ ਹੈ, ਇਸ ਤਰ੍ਹਾਂ ਦੀ ਆਪਾਂ ਇਹਦੇ ਵਿੱਚ ਸਲਵਾਰ ਰੱਖੀ ਹੈ ਜੀ। ਸਰਦਈ ਕਲਰਾਂ ਦਾ ਵੀ ਪਤਾ ਕੀ ਹੈ, ਪ੍ਰਿੰਟ ਚੇਂਜ ਹੋ ਗਏ ਜੀ, ਪ੍ਰਿੰਟ ਅਲੱਗ-ਅਲੱਗ ਨੇ, ਥੋੜ੍ਹਾ ਥੋੜ੍ਹਾ ਕਲਰਾਂ ਦਾ ਵੀ ਫਰਕ ਹੈ, ਸੇਮ ਕਲਰ ਨਹੀਂ ਹੈਗੇ। ਲਓ ਜੀ, ਅਠਾਰਾਂ ਸੌ ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਹੈ ਜਿਹੜਾ ਪਹੁੰਚ ਜਾਏਗਾ ਜੀ। ਇਸ ਤੋਂ ਬਾਅਦ ਲਓ ਜੀ, ਇੱਕ ਕਲਰ ਇਹ ਆ ਗਿਆ ਇਹਦੇ ਵਿੱਚ। ਦੇਖੋ, ਇਹਦੇ ਨਾਲ ਇਸ ਤਰ੍ਹਾਂ ਦੀ ਰਾਇਲ ਬਲੂ ਸਲਵਾਰ ਹੈ ਜੀ। ਇਹ ਹੈਗਾ, ਇਹ ਵੀ ਵਧੀਆ ਚਨਾਰ ਦੀ ਬ੍ਰਾਂਡ ਹੈ, ਸਾਰੇ ਸੇਮ ਹੀ ਨੇ ਦੇਖੋ ਜੀ। ਤੇ ਇਹਦੇ ਨਾਲ ਇਸ ਤਰ੍ਹਾਂ ਦੀ ਆਪਾਂ ਨੇ ਰਾਇਲ ਬਲੂ ਕਲਰ ਦੀ ਸਲਵਾਰ ਰੱਖੀ ਹੈ ਜੀ, ਤੇ ਇਹਦੇ ਵਿੱਚ ਇਸ ਤਰ੍ਹਾਂ ਦੇ ਤੁਹਾਨੂੰ ਪ੍ਰਿੰਟ ਮਿਲੂਗਾ, ਬਹੁਤ ਸੋਹਣਾ। ਬਾਕੀ ਤੁਹਾਡੀ ਚੋਇਸ ਹੈ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਦੇਖੋ ਜੀ, ਪਹਿਲਾਂ ਆਪਾਂ ਟੈਬੀ ਦੇ ਕਲਰ ਦਿਖਾ ਦਈਏ, ਥੋੜ੍ਹਾ ਥੋੜ੍ਹਾ ਕਲਰਾਂ ਦਾ ਫਰਕ ਹੈ। ਇਹ ਰਾਇਲ ਬਲੂ ਹੋ ਗਿਆ, ਸਰਦਈ ਹੋ ਗਿਆ ਜੀ, ਤੇ ਇਸ ਤਰ੍ਹਾਂ ਦਾ ਇਹ ਅੱਡ ਲਾਈਟ ਕਲਰ ਹੋ ਗਿਆ। ਸਾਰੇ ਇੱਕੋ ਹੀ ਕਲਰ ਜਿਹੇ ਹੋਏ ਪਏ ਨੇ ਅੱਜ। ਦੇਖੋ ਜੀ, ਇਹ ਵਾਲਾ ਫਰੋਜੀ ਤੇ ਸਕਿਨ ਦਾ ਕੰਬੀਨੇਸ਼ਨ ਆ ਗਿਆ ਜੀ।
ਇਹ ਵਾਲਾ ਬਿਲਕੁਲ ਲਾਈਟ ਸਰਦਾਈ ਕਲਰ ਹੈ ਜੀ, ਪੀਚ ਹੋ ਗਿਆ। ਇਹਦੇ ਵਿੱਚ ਸੱਤ ਤੋਂ ਅੱਠ ਕਲਰ ਨੇ। ਲਓ ਜੀ, ਪਿਸਤਾ ਕਲਰ ਆ ਗਿਆ, ਪਰਪਲ ਕਲਰ ਆ ਗਿਆ। ਤਿੰਨ ਸੇ ਅੱਠ ਕਲਰ ਨੇ, ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਹੈ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਜੀ ਅਠਾਰਾਂ ਸੌ ਰੁਪਏ। ਆਪਾਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਹਾਂ, ਉਹ ਵੀ ਟੀਸਟਾ ਦੀ ਹੈ, ਬਹੁਤ ਸੋਹਣੀ, ਤੇ ਉਹਦੇ ਵਿੱਚ ਦੋ ਹੀ ਕਲਰ ਸੋਹਣੇ ਲੱਗੇ ਮੈਨੂੰ, ਬਾਕੀ ਤੁਹਾਡੀ ਚੋਇਸ ਹੈ। ਦੇਖੋ ਜੀ, ਇਹ ਹੈਗਾ ਅਨੀਅਨ ਕਲਰ, ਬਹੁਤ ਪਿਆਰਾ। ਇਹ ਨਾ ਪਿਓਰ ਵਾਲੀ ਟੀਸਟਾ ਦੇ ਵਿੱਚ ਤੁਹਾਨੂੰ ਸਟੱਫ ਮਿਲੇਗਾ ਜੀ ਕਰਸ ਦੇ ਵਿੱਚ, ਬਿਲਕੁਲ ਲਾਈਟ weight ਫੈਬਰਿਕ ਹੈ ਜੀ। ਇਹ ਪਿਓਰ ਦੀ ਸ਼ਰਟ ਮਿਲੇਗੀ ਤੁਹਾਨੂੰ, ਗਰਮੀ ਵਾਲੀ ਫੈਬਰਿਕ ਹੈ। ਗਰਮੀ ਦੇ ਵਿੱਚ ਤੁਸੀਂ ਕਿਵੇਂ ਮਰਜ਼ੀ ਇਹਨੂੰ ਸੂਟ ਨੂੰ ਪਾ ਸਕਦੇ ਹੋ। ਦੇਖੋ ਜੀ, ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਇੱਕੀ ਸੌ ਪੰਜਾਹ ਰੁਪਏ। ਦੇਖੋ, ਟੀਸਟਾ ਦੀ ਇਹਦੇ ਉੱਪਰ ਸਟੈਂਪ ਲੱਗੀ ਹੋਊਗੀ। ਲਓ ਜੀ, ਇਹ ਟੀਸਟਾ ਦੀ ਸ਼ਰਟ ਹੈ, ਕਰਸ ਦੇ ਵਿੱਚ ਤੁਹਾਨੂੰ ਸ਼ਰਟ ਮਿਲੂਗੀ ਜੀ। ਕਰਸ ਤੁਸੀਂ ਇਹ ਨਾ ਸਮਝੋ ਵੀ ਸਰਦੀ ਵਾਲੀ ਹੈ ਜਾਂ ਪੈਣੀ ਨਹੀਂ, ਇਹ ਗਰਮੀ ਵਾਲੀ ਕਰਸ ਟੀਸਟਾ ਦੇ ਵਿੱਚ ਤੁਹਾਨੂੰ ਸੂਟ ਆ ਗਿਆ ਜੀ। ਪਿਓਰ ਦੇ ਵਿੱਚ ਬਿਲਕੁਲ ਇਹ ਸ਼ਰਟ ਹੈ। ਤੁਹਾਡੇ ਕੋਲ ਜਦੋਂ ਸੂਟ ਪਹੁੰਚ ਗਿਆ, ਤੁਹਾਨੂੰ ਪਤਾ ਲੱਗ ਜੂਗਾ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਅਨੀਅਨ ਕਲਰ ਦੀ ਕਾਟਨ ਸਿਲਕ ਦੀ ਰੱਖੀ ਹੈ ਸਲਵਾਰ। ਸਲਵਾਰ ਤੇ ਤੁਸੀਂ ਚਾਹੇ ਇਕੱਲੇ ਗੋਡਿਆਂ ਤੇ ਲਾਈਨਿੰਗ ਲਾ ਸਕਦੇ ਹੋ, ਸ਼ਰਟ ਤੇ ਤੁਹਾਨੂੰ ਪੂਰੀ ਤੇ ਲਾਉਣੀ ਪਊਗੀ। ਲਓ ਜੀ, ਸਕਰੀਨਸ਼ਾਟ, ਕਿੰਨਾ ਪਿਆਰਾ ਪ੍ਰਿੰਟ ਹੈ। ਇੱਕੀ ਸੌ ਪੰਜਾਹ ਰੁਪਏ ਇਸ ਸੂਟ ਦਾ ਪ੍ਰਾਈਸ ਰਹੇਗਾ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਏਗੀ ਜੀ। ਤੁਸੀਂ ਇੱਕ ਵਾਰ ਸੂਟ ਆਰਡਰ ਕਰਕੇ ਦੇਖੋ, ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਏ ਫਿਰ ਤੁਹਾਨੂੰ ਪਤਾ ਲੱਗ ਜੂ ਵੀ ਹਾਂ, ਸਹੀ ਗੱਲ ਆ, ਜਿਹੜੀ ਚੀਜ਼ ਦੱਸੀ ਹੋਈ ਹੈ ਵੀਡੀਓ 'ਚ ਉਹੀ ਆਏਗੀ ਜੀ। ਇਹਦੇ ਵਿੱਚ ਦੂਸਰਾ ਕਲਰ ਆ ਗਿਆ ਜੀ ਇਹ ਵਾਲਾ, ਕਿੰਨਾ ਪਿਆਰਾ ਕਲਰ ਹੈ ਦੇਖੋ। ਲਓ ਜੀ, ਮਸਟਰਡ ਕਲਰ, ਟੀਸਟਾ ਦਾ ਬ੍ਰਾਂਡ ਰਹੇਗਾ ਜੀ, ਬਹੁਤ ਸੋਹਣਾ। ਇਹ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਜੀ, ਜਿਹੜਾ ਜਿੰਨਾ ਭੈਣਾਂ ਨੇ ਇਹ ਸੂਟ ਲੈਣਾ, ਇਹ ਤੁਸੀਂ ਜਲਦੀ ਬੁੱਕ ਕਰ ਲਓ ਜੀ। ਇਹ ਸੂਟ ਮੈਂ ਆਪਣੇ ਲਈ ਲੈ ਕੇ ਆਈ ਹਾਂ, ਬਾਕੀ ਤੁਹਾਨੂੰ ਆਪਾਂ ਸ਼ੌਪ ਤੋਂ ਹੋਰ ਲੈ ਕੇ ਦੇ ਦਾਂਗੇ। ਪਲੀਜ਼ ਰਿਕੁਐਸਟ ਹੈ ਜੀ, ਜਲਦੀ ਜਲਦੀ ਬੁੱਕ ਕਰ ਲਓ ਜੀ। ਇਹ ਮੇਰੇ ਕੋਲ ਪੰਜ ਛੇ ਦਿਨ ਹੋ ਗਏ ਆਇਆਂ ਨੂੰ, ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ। ਅੱਜ ਵੀ ਮੈਂ ਯਾਦ ਕਰਕੇ ਵੀਡੀਓ ਕੱਢ ਕੇ ਬਣਾਈ ਇਹਨਾਂ ਦੀ ਜੀ, ਫਿਰ ਸ਼ੌਪ ਤੋਂ ਵੀ ਖਤਮ ਹੋ ਜਾਂਦੇ ਨੇ। ਇਹ ਸੂਟ ਦੀ ਸਟਿਚਿੰਗ ਮੈਂ ਕਰਵਾਉਣੀ ਹੈ ਜੀ। ਜੇ ਤੁਸੀਂ ਨੇ ਇਹਦੇ ਨਾਲ ਦਾ ਸੂਟ ਲੈਣਾ ਤਾਂ ਤੁਸੀਂ ਮੈਨੂੰ ਜਲਦੀ ਜਲਦੀ ਬੁੱਕ ਕਰਵਾ ਲਓ ਆਪਣੇ ਸੂਟ, ਤਾਂ ਆਪਾਂ ਸ਼ੌਪ ਤੋਂ ਤੁਹਾਡੇ ਲਈ ਬੁੱਕ ਕਰਵਾ ਦਾਂਗੇ। ਇਹ ਨਾ ਹੋਵੇ ਹਨਾ ਵੀ ਤੁਸੀਂ ਸਾਨੂੰ ਕਹਿ ਕੇ ਕਹਿ ਦਿਓ ਵੀ ਸਾਡਾ ਸੂਟ ਬੁੱਕ ਕਰ ਦਿਓ, ਉਸ ਤੋਂ ਬਾਅਦ ਤੁਸੀਂ ਪੰਜ ਦਸ ਦਿਨ ਰਿਪਲਾਈ ਨਹੀਂ ਦਿੰਦੇ ਜੀ। ਫਿਰ ਨਾ ਸਾਡੇ ਸੂਟ ਹੈ ਜਿਹੜਾ ਅੱਗੋਂ ਦੁਕਾਨਦਾਰ ਵੀ ਬੋਲਦੇ ਨੇ ਵੀ ਤੁਸੀਂ ਇੰਨਾ ਚਿਰ ਰਖਾ ਕੇ ਹੁਣ ਤੁਸੀਂ ਮਨਾ ਕਰਤਾ ਸੂਟ ਲਈ, ਔਖਾ ਹੋ ਜਾਂਦਾ ਇਸ ਤਰ੍ਹਾਂ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰਕੇ ਆਪਣੀ ਪੇਮੈਂਟ ਕਰਕੇ ਕਲੀਅਰ ਕਰ ਦਿਓ ਜੀ। ਪਾਰਸਲ ਜਦੋਂ ਤੁਸੀਂ ਕਹੋਗੇ ਅਸੀਂ ਉਦੋਂ ਲਗਾ ਦਾਂਗੇ ਤੁਹਾਡਾ। ਬਹੁਤ ਸੋਹਣਾ ਟੀਸਟਾ ਦਾ ਬ੍ਰਾਂਡ ਰਹੇਗਾ ਜੀ। ਲਓ ਸਕਰੀਨਸ਼ਾਟ, ਇੱਕੀ ਸੌ ਪੰਜਾਹ ਰੁਪਏ ਇਹ ਸੂਟ ਦਾ ਪ੍ਰਾਈਸ ਹੈ। ਜਿਨ੍ਹਾਂ ਭੈਣਾਂ ਨੇ ਸਟਿਚਿੰਗ ਕਰਵਾਉਣੀ ਹੈ ਜੀ, ਸਟਿਚਿੰਗ ਵੀ ਕਰਵਾ ਸਕਦੇ ਹੋ। ਜਿਨ੍ਹਾਂ ਨੇ ਵਿਦਆਊਟ ਸਟਿਚਿੰਗ ਤੋਂ ਲੈਣਾ, ਵਿਦਆਊਟ ਸਟਿਚਿੰਗ ਤੋਂ ਵੀ ਲੈ ਸਕਦੇ। ਚਲੋ ਜੀ, ਮੈਂ ਤੁਹਾਨੂੰ ਦਸ ਤੋਂ ਬਾਰਾਂ ਸੂਟ ਦਿਖਾ ਦਿੱਤੇ ਨੇ। ਸੂਟ ਬ੍ਰਾਂਡ ਦੇ ਰਹਿਣਗੇ, ਟੀਸਟਾ ਬ੍ਰਾਂਡ ਦੇ, ਚਨਾਰ ਦੇ ਜੀ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਪ੍ਰਿੰਟ ਤੁਹਾਨੂੰ ਪਸੰਦ ਆਏ ਹੋਣਗੇ ਜੀ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਜਲਦੀ ਜਲਦੀ ਆਪਣੇ ਸੂਟ ਜੋ ਵੀ ਪਸੰਦ ਹੈ ਜੀ ਬੁੱਕ ਕਰ ਲਓ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਸੂਟਾਂ ਦੇ ਨਾਲ, ਨਵੇਂ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।